ਅੱਜ ਆਪਾਂ ਚੱਲਦੇ ਆਂ ਫਿਰੋਜ਼ਪੁਰ ਦੇ ਨੇੜੇ ਮੋਰਾਂ ਪੁਲ ਤੇ। ਮੋਰਾਂ ਪੁਲ ਜਾਂ ਪੁਲ ਕੰਜਰੀ maharaja ranjit singh ਦੇ ਰਾਜ ਮੌਕੇ ਦੀ ਇਤਿਹਾਸਕ ਜਗ੍ਹਾ ਇਹ। ਤਾਂ ਇਸ ਸਾਈਡ ਤੇ ਪੁਲ ਕੰਜਰੀ ਆ ਤੇ ਇੱਕ ਨਾਲ ਹੀ ਤਲਾਬ ਕਹਿ ਲਓ ਜਾਂ ਸਰੋਵਰ ਕਹਿ ਲਓ, ਉਹ ਬਣਾਇਆ ਗਿਆ। ਇਹ ਪੁਲ ਆ ਇੱਕ। ਇਹ ਪੁਲ ਦਾ ਇਤਿਹਾਸ ਕੀ ਆ, ਆਪਾਂ ਪਹਿਲਾਂ ਇਸ ਪੁਲ ਬਾਰੇ ਗੱਲ ਕਰਦੇ ਹਾਂ, ਮੋਰਾਂ ਬਾਰੇ ਗੱਲ ਕਰਦੇ ਹਾਂ। ਕਹਿੰਦੇ ਕਿ ਮੋਰਾਂ ਨਾਮ ਦੀ ਇੱਕ ਕੰਜਰੀ ਜਿਹਨੂੰ maharaja ranjit singh ਆਪਣੇ ਦਰਬਾਰ 'ਚ ਨਚਾਇਆ ਕਰਦੇ ਸੀ, ਤਾਂ ਉਸ ਦੀ ਇੱਕ ਵਾਰ ਕਹਿੰਦੇ ਇਸ ਨਹਿਰ ਨੂੰ ਪਾਰ ਕਰਦਿਆਂ ਚਾਂਦੀ ਦੀ ਜੁੱਤੀ ਜਿਹੜੀ ਸੀਗੀ ਉਹ ਗਵਾਚ ਗਈ। ਤਾਂ ਉਹ ਨਿਰਾਸ਼ ਹੋਈ, ਤਾਂ maharaja ranjit singh ਨੇ ਪੁਲ ਕੰਜਰੀ ਜਾਂ ਮੋਰਾਂ ਪੁਲ ਦੇ ਨਾਮ 'ਤੇ ਉਹ ਪੁਲ ਬਣਾਇਆ ਸੀ। ਅਤੇ ਆਹ ਇਤਿਹਾਸਕ ਸਰੋਵਰ ਆ, ਇਸ ਦਾ ਇਤਿਹਾਸ ਵੀ ਮੈਂ ਤੁਹਾਨੂੰ ਹੌਲੀ ਹੌਲੀ ਦੱਸਦਾ ਅੱਗੇ। ਤਾਂ ਮੈਂ ਜੇ ਗਲਤ ਨਾ ਹੋਵਾਂ ਤਾਂ ਸ਼ਾਇਦ ਮੇਰੇ ਹਿਸਾਬ ਨਾਲ ਜਥੇਦਾਰ ਸਾਹਿਬ ਨੇ ਇੱਕ ਵਾਰ maharaja ranjit singh ਨੂੰ ਤਨਖਾਹੀਆ ਕਰਾਰ ਦਿੱਤਾ ਸੀਗਾ ਕਿ ਤੂੰ ਕੰਜਰੀਆਂ ਨਚਾਉਣਾ ਵਾ, ਤਾਂ ਇਹ ਉਸੇ ਮੋਰਾਂ ਕੰਜਰੀ ਦੇ ਕਰਕੇ ਹੀ ਤਨਖਾਹੀਆ ਕਰਾਰ ਦਿੱਤੇ ਗਏ ਸੀ। ਤਾਂ ਇਹ ਇੱਥੋਂ ਇੱਕ ਨਹਿਰ ਲੰਘਦੀ ਸੀ ਜੋ ਮੁਗਲ ਬਾਦਸ਼ਾਹ ਨੇ ਬਣਾਈ ਸੀ। ਤਾਂ ਇੱਧਰਲੇ ਪਾਸੇ ਆ ਗਿਆ ਇਹ ਸਰੋਵਰ। ਇਹ ਸਰੋਵਰ ਇੱਥੇ ਦੋ ਚੀਜ਼ਾਂ ਵਾ, ਜੇ ਪੁਲ ਕੰਜਰੀ ਜਾਂ ਮੋਰਾਂ ਪੁਲ ਬਾਰੇ ਦੇਖੀਏ ਤਾਂ ਨੈਗੇਟਿਵ ਪੁਆਇੰਟ ਆਉਂਦੇ ਆ ਕਿ maharaja ranjit singh ਕਿਹੋ ਜਿਹੀ ਸੀ, ਹੈ ਨਾ। ਅਤੇ ਜੇ ਇਸ ਸਾਈਡ 'ਤੇ ਦੇਖੀਏ ਨਾਲ ਹੀ ਉਸੇ ਜਗ੍ਹਾ 'ਤੇ ਹੀ, ਤਾਂ ਲੱਗਦਾ ਕਿ ਆਪਣੀ ਪਰਜਾ ਬਾਰੇ ਕਿੰਨਾ ਸੋਚਦੇ ਸੀ। maharaja ranjit singh ਨੇ ਇਹ ਜਗ੍ਹਾ ਨਹਿਰ 'ਚੋਂ ਪਾਣੀ ਲੈ ਕੇ ਬਣਾਈ ਸੀ ਕਿ ਇਹ ਪਾਣੀ ਜਿਹੜਾ ਵਾ ਇੱਥੇ ਸਟੋਰ ਹੁੰਦਾ ਸੀਗਾ, ਇਹਨੂੰ ਤਲਾਬ ਵੀ ਕਿਹਾ ਜਾਂਦਾ। ਇੱਥੇ ਆਦਮੀ ਔਰਤਾਂ ਨਹਾ ਸਕਦੇ ਸੀ, ਪਾਣੀ ਲੈ ਸਕਦੇ, ਪੀ ਸਕਦੇ ਸੀ ਅਤੇ ਨਾਲ ਦੀ ਨਾਲ ਜਾਨਵਰ ਵੀ, ਖਾਸ ਕਰਕੇ ਜਾਨਵਰਾਂ ਦਾ ਵੀ ਧਿਆਨ ਰੱਖਿਆ ਗਿਆ ਸੀ ਵੀ ਇੱਥੋਂ ਜਾਨਵਰ ਵੀ ਉਤਰਦੇ ਸੀਗੇ। ਕੋਈ ਪਸ਼ੂ ਪੰਛੀ ਕੋਈ ਵੀ ਆ ਪਸ਼ੂ ਜਾਂ ਕਿਸੇ ਦੇ ਰੱਖੇ ਆ ਜਾਂ ਅਵਾਰਾ ਪਸ਼ੂ ਆ, ਉਹਨਾਂ ਲਈ ਵੀ ਇਹ ਜਗ੍ਹਾ ਬਣਾਈ ਸੀ ਕਿ ਇੱਥੋਂ ਪਾਣੀ ਪੀ ਲੈਣ, ਨਹਾ ਲੈਣ, ਇੱਥੋਂ ਪਸ਼ੂ ਉਤਰਦੇ ਸੀਗੇ। ਤਿੰਨ ਸਾਈਡਾਂ 'ਤੇ ਪੌੜੀਆਂ ਬਣੀਆਂ ਹੋਈਆਂ ਵਾ ਅਤੇ ਇਸ ਸਾਈਡ 'ਤੇ ਇਹ ਬਣਾਇਆ ਹੋਇਆ ਵਾ ਕਿ ਇੱਥੋਂ ਪਸ਼ੂ ਉਤਰ ਕੇ ਪਾਣੀ ਪੀ ਲੈਣ। ਤਾਂ ਬਹੁਤ ਸੋਹਣੀ ਇਮਾਰਤ, ਬਹੁਤ ਵੱਡੀ ਇਮਾਰਤ, ਬਹੁਤ ਸੋਚ ਸਮਝ ਕੇ ਬਣਾਈ ਗਈ। ਬਾਕੀ ਜੇ ਗੱਲ ਕਰੀਏ ਉਦੋਂ ਦੇ ਮਿਸਤਰੀਆਂ ਦੀ ਗੱਲ ਕਰੀਏ ਤਾਂ ਦੇਖੋ ਵੀ ਕਿੰਨੀ ਸ਼ਾਨਦਾਰ ਤਰੀਕੇ ਨਾਲ ਇਹ ਤਿਆਰ ਕੀਤੀ ਗਈ ਇਮਾਰਤ ਆ, ਹੈ ਨਾ। ਤਾਂ ਅੱਗੇ ਮੈਂ ਤੁਹਾਨੂੰ ਲੈ ਕੇ ਚੱਲਦਾ ਜਿੱਥੇ ਔਰਤਾਂ ਦੇ ਨਹਾਉਣ ਵਾਸਤੇ ਵੀ ਜਗ੍ਹਾ ਬਣਾਈ ਸੀ, ਤਾਂ ਉਹ ਬਹੁਤ ਪਰਦੇ ਨਾਲ ਬਣਾਈ ਸੀ ਇਹ ਜਗ੍ਹਾ। ਇੱਥੇ ਔਰਤਾਂ ਨਹਾ ਸਕਦੀਆਂ ਸੀ ਇਸ ਜਗ੍ਹਾ 'ਤੇ। ਅਤੇ ਉੱਪਰ ਦੀ ਜਾ ਕੇ ਐਂਟਰੀ ਸੀ ਅਤੇ ਐਂਟਰੀ 'ਤੇ ਲੈ ਕੇ ਚੱਲੂੰਗਾ ਤੁਹਾਨੂੰ ਮੈਂ ਵੀ ਹਰ ਇੱਕ ਬੰਦੇ ਦਾ ਸੋਚ ਸਮਝ ਕੇ ਇੱਥੇ ਮੰਦਰ ਵੀ ਬਣਾਇਆ ਗਿਆ, ਇੱਥੇ ਮਸਜਿਦ ਵੀ ਬਣਾਈ ਗਈ। ਹਰ ਇੱਕ ਪਹਿਲੂ ਤੋਂ ਧਿਆਨ ਰੱਖ ਕੇ ਇੱਥੇ ਔਰਤਾਂ ਦੇ ਨਹਾਉਣ ਵਾਸਤੇ ਇਹ ਜਗ੍ਹਾ ਬਣਾਈ ਗਈ ਸੀ। ਅਤੇ ਸਾਰਾ ਹੀ ਘੁੰਮਿਆ ਜਦੋਂ ਤਾਂ ਇੱਥੇ ਆ ਕੇ ਦੋ ਪੁਆਇੰਟ ਨੈਗੇਟਿਵ ਅਤੇ ਪੋਜੀਟਿਵ, ਜਿਵੇਂ ਮੈਂ ਗੱਲ ਕੀਤੀ ਵੀ maharaja ranjit singh ਦੇ ਲੱਗਦੇ ਆ। ਜੇ ਮੋਰਾਂ ਪੁਲ ਬਾਰੇ ਗੱਲ ਕਰੀਏ, ਕਿਉਂਕਿ ਉਹ ਵੀ ਇੱਕ ਯਾਨੀ ਕਿ ਨੈਗੇਟਿਵ ਪੁਆਇੰਟ ਆ ਜਾਂਦਾ ਅਤੇ ਇਹ ਪੋਜੀਟਿਵ ਪੁਆਇੰਟ ਆ ਜਾਂਦਾ ਵਾ। ਤਾਂ ਇਹ ਜ਼ਿਆਦਾਤਰ ਮਸ਼ਹੂਰ ਜਿਹੜਾ ਹੈਗਾ ਵਾ ਉਹ ਮੋਰਾਂ ਪੁਲ ਦੇ ਨਾਮ 'ਤੇ ਹੀ ਆ। ਇਸ ਇਮਾਰਤ ਦਾ ਕੋਈ ਨਾਮ ਨਹੀਂ ਰੱਖਿਆ ਗਿਆ, ਇਸ ਨੂੰ ਇਤਿਹਾਸਕ ਸਰੋਵਰ ਕਹਿੰਦੇ ਆ, ਹੋਰ ਕੁਛ ਨਹੀਂ। ਮੋਰਾਂ ਪੁਲ ਦੇ ਨਾਮ 'ਤੇ ਹੀ ਮਸ਼ਹੂਰ ਆ ਇਹ ਜਗ੍ਹਾ, ਜੋ ਪੁਲ ਬਣਾਇਆ ਗਿਆ ਸੀਗਾ।
ਤਾਂ ਇਹ ਜਗ੍ਹਾ ਇੱਥੋਂ ਬੰਦ ਕੀਤੀ ਹੋਈ ਹੈ ਅੰਦਰੋਂ। ਇੱਥੇ ਕਹਿੰਦੇ ਆ ਵੀ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਜਿਹੜੀਆਂ ਉਹ ਚਿੱਤਰਕਾਰੀ ਕੀਤੀ ਹੋਈ ਆ, ਤੇ ਇੱਥੇ ਲੋਕ ਬਹੁਤ ਸ਼ੌਂਕ ਨਾਲ, ਚਾਅ ਨਾਲ ਆਉਂਦੇ ਆ, ਘੁੰਮਣ ਲਈ ਆਉਂਦੇ ਆ, ਦੇਖਣ ਲਈ ਆਉਂਦੇ ਆ। ਤੇ ਤੁਹਾਡਾ ਵੀ ਜੇ ਗੇੜਾ ਵੱਜੇ ਤਾਂ ਤੁਸੀਂ ਮੋਰਾਂ ਪੁਲ ਜਾਂ ਪੁਲ ਕੰਜਰੀ ਮੈਪ 'ਤੇ ਸਰਚ ਕਰੋਗੇ ਤਾਂ ਤੁਹਾਨੂੰ ਇਸ ਜਗ੍ਹਾ 'ਤੇ ਫਿਰੋਜ਼ਪੁਰ ਦੇ ਬਿਲਕੁਲ ਨੇੜੇ ਤੁਹਾਨੂੰ ਇਸ ਜਗ੍ਹਾ 'ਤੇ ਲੈ ਜਾਊਗਾ ਮੈਪ। ਤਾਂ ਇੱਥੇ ਜਾ ਕੇ ਤੁਸੀਂ ਇਹ ਦੇਖ ਸਕਦੇ ਹੋ, ਇੱਥੋਂ ਦਾ ਇਤਿਹਾਸ ਪੜ੍ਹ ਸਕਦੇ ਹੋ। ਏਡੀ ਕੁ ਇੱਕ ਛੋਟੀ ਜਿਹੀ ਵੀਡੀਓ ਸੀ, ਇਤਿਹਾਸ ਬਹੁਤ ਵੱਡਾ ਇਹ। ਤਾਂ maharaja ranjit singh ਦੇ ਇੱਕ ਛੋਟਾ ਜਿਹਾ ਯਾਨੀ ਕਿ ਜਿਹੜਾ ਕੰਮ ਕੀਤਾ ਹੋਇਆ ਸੀਗਾ ਲੋਕਾਂ ਦੀ ਭਲਾਈ ਵਾਸਤੇ, ਉਹ ਤੁਹਾਨੂੰ ਦਿਖਾਇਆ। ਧੰਨਵਾਦ।